ਪੈਲਗਾਮ ਦੇ ਵਿੱਚ ਉਗਰਵਾਦੀਆਂ ਨੇ ਇੱਕ ਜਾਤੀ ਪੁੱਛ ਕੇ Hindu ਧਰਮ ਨੂੰ ਟਾਰਗੇਟ ਕੀਤਾ ਗਿਆ ਹਿੰਦੂਆਂ ਨੂੰ ਜਾਤੀ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ ਵਾ ਉਹਦੇ ਅਸੀਂ ਸ਼੍ਰੀ ਸਨਾਤਨ ਜਾਗਰਣ ਮੰਚ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਨਹੀਂ ਹੈਗੇ ਪਰ ਜਿਸ ਤਰ੍ਹਾਂ ਕੀ ਉਹਨਾਂ ਨੇ ਉੱਥੇ ਜਾਤੀ ਪੁੱਛ ਕੇ ਮਾਰਿਆ ਵਾ ਅਸੀਂ ਉਹਦੇ ਖਿਲਾਫ ਆ ਪਰ ਅੱਜ ਅਸੀਂ ਉਗਰਵਾਦ ਦੇ ਖਿਲਾਫ ਇੱਕ ਆਪਣੇ ਸਮਾਜ ਨੂੰ ਜਗਾਉਣ ਦੇ ਵਾਸਤੇ ਜਿਸ ਤਰ੍ਹਾਂ ਸਾਡੇ ਗਰਦਾਸਪੁਰ ਦੇ ਵਿੱਚ ਮੁਸਲਮ ਆਬਾਦੀ ਵਧ ਰਹੀ ਆ ਉਸ ਆਬਾਦੀ ਨੂੰ ਆਪਾਂ ਲੋਕਾਂ ਨੂੰ ਕਹਿਣ ਵਾਸਤੇ ਵੀ ਅਸੀਂ ਇੱਕ ਪੋਸਟਰ ਰਿਲੀਜ਼ ਕੀਤਾ ਵਾ ਜਿਹਦੇ ਵਿੱਚ ਕੁਝ ਗੱਲਾਂ ਕੁਝ ਪੁਆਇੰਟ ਦਿੱਤੇ ਗਏ ਨੇ ਵੀ ਜਿਹੜੀਆਂ ਅਸੀਂ ਦੁਕਾਨਾਂ ਦਿੱਤੀਆਂ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਖਾਲੀ ਕਰਵਾਇਆ ਜਾਏ ਔਰ ਨਾਲ ਦੀ ਨਾਲ ਹੀ ਕੀ ਜੇ ਉਹਨਾਂ ਨੇ ਜਾਤੀ ਪੁੱਛ ਕੇ ਮਾਰਿਆ ਵਾ ਤੇ ਅਸੀਂ ਜਾਤੀ ਪੁੱਛ ਕੇ ਜਿੰਨੇ ਸਾਡੇ ਗੁਰਦਾਸਪੁਰ ਦੇ ਵਾਸੀ ਜਾਂ ਬਾਕੀ Hindu ਸਮਾਜ ਆ ਕੀ ਅਸੀਂ ਵੀ ਜਾਤੀ ਪੁੱਛ ਕੇ ਸਮਾਨ ਖਰੀਦਣਾ ਸ਼ੁਰੂ ਕਰੀਏ ਫਿਰ ਤਾਂ ਹੀ ਜੇ ਉਹਨਾਂ ਨੇ ਜਾਤੀ ਪੁੱਛੀ ਆ ਤੇ ਫਿਰ ਮੇਰੇ ਦੇ ਖਿਆਲ ਦੇ ਨਾਲ ਸਾਨੂੰ ਵੀ ਗਾਂ ਤੋਂ ਜਿਹੜਾ ਜਾਤੀ ਪੁੱਛ ਕੇ ਹੀ ਸਮਾਨ ਖਰੀਦਣਾ ਪਏਗਾ ਤਾਂ ਹੀ ਜਿਹੜੀ ਮੁਸਲਮਾਨ ਆਬਾਦੀ ਜਿਹੜੀ ਗੁਰਦਾਸਪੁਰ ਦੇ ਵਿੱਚ ਵੱਧ ਰਹੀ ਆ ਮੇਰੇ ਖਿਆਲ ਦੇ ਨਾਲ ਤਾਂ ਹੀ ਥੋੜੀ ਜੀ ਘਟੇਗੀ ਲੱਗਦਾ ਕਿ ਇਹ ਖਤਰਾ ਹੋ ਸਕਦੀ ਹੈ ਕਿਸੇ ਟਾਈਮ ਦੇਖੋ ਇੱਕ ਤੇ ਅਸੀਂ ਵੈਸੇ ਬਾਰਡਰ ਏਰੀਆ ਤੇ ਬੈਠੇ ਆ ਅਸੀਂ ਤਾਂ 24 ਘੰਟੇ ਹੀ ਸਾਨੂੰ ਖਤਰਾ ਹੈ ਪਰ ਜਿਸ ਤਰ੍ਹਾਂ ਆਬਾਦੀ ਦਿਨ-ਬਦਨ ਵੱਧ ਰਹੀ ਆ ਇਸ ਸਾਡੇ ਸ਼ਹਿਰ ਵਾਸਤੇ ਹਿੰਦੂ ਸਮਾਜ ਵਾਸਤੇ ਬਹੁਤ ਹੀ ਜ਼ਿਆਦਾ ਖਤਰਨਾਕ ਸਾਬਤ ਹੋ ਰਹੀ ਆ ਕਦਾਤਾਰੇ ਨੋ ਦੀ ਵੈਰੀਫਿਕੇਸ਼ਨ ਕਰ ਰਹੀ ਹੈ ਪਛਾਣ ਵੀ ਕਰ ਰਹੀ ਹੈ ਫਿਰ ਕਿੰਦਾ ਖਤਰਾ ਪੈਦਾ ਹੋ ਸਕਦਾ ਹੈ ਦੇਖੋ ਅਸੀਂ ਕਹਿ ਰਹੇ ਹਾਂ ਵੀ ਪੁਲਿਸ ਵੈਰੀਫਿਕੇਸ਼ਨ ਕਰ ਰਹੀ ਪੁਲਿਸ ਅੱਜ ਵੈਰੀਫਿਕੇਸ਼ਨ ਕਰਕੇ ਜਾਂਦੀ ਹੈ ਇੱਕ ਮਕਾਨ ਦੇ ਵਿੱਚ 20 ਬੰਦੇ ਰਹਿੰਦੇ ਨੇ ਅਗਲੇ ਦਿਨ ਉਸੇ ਮਕਾਨ ਦੇ ਵਿੱਚ 24 ਬੰਦੇ ਹੁੰਦੇ ਨੇ ਕੀ ਉਹਨਾਂ ਦੇ 20ਾਂ ਦੀ ਪਛਾਣ ਤਾਂ ਹੋ ਗਈ ਜਿਹੜੇ 24 ਹੋਰ ਆਏ ਉਹਨਾਂ ਦੀ ਵੀ ਜਿਹੜੇ 4 ਹੋਰ ਆਏ ਉਹਨਾਂ ਦੀ ਵੀ ਪਛਾਣ ਹੋ ਗਈ ਉਹਨਾਂ ਕੋਲ ਸਮਾਨ ਲੈਣ ਵਾਲੇ ਆਪਣੇ ਲੋਕ ਹੈ ਜਿਹਨਾਂ ਨੇ ਦੁਕਾਨਾਂ ਦਿੱਤੀ ਉਹ ਵੀ ਮਹਿੰਗਾ ਕਰਾਇਆ ਲੈ ਕੇ ਆਪੇ ਦੇ ਦੇ ਦੁਕਾਨਾ ਮਤਲਬ ਇੱਥੇ ਦੇ ਲੋਕ ਹੈ ਉਹਨਾਂ ਲਈ ਕੀ ਕਰਨਾ ਚਾਹੀਦਾ ਦੇਖੋ ਅੱਜ ਵੀ ਅਸੀਂ ਆਪਣੇ ਜਿੰਨੇ ਵੀ ਮੀਟਿੰਗ ਦੇ ਵਿੱਚ ਲੋਕ ਆਏ ਸੀਗੇ ਸਾਰੀਆਂ ਸੰਸਥਾਵਾਂ ਜੀ ਉਹਨਾਂ ਨੇ ਇਹੋ ਗੱਲ ਤੋਂ ਸੌਂ ਪੁਆਈ ਆ ਕਿ ਅਸੀਂ ਕਿਉਂ ਨਾ ਜੇ ਉਹਨਾਂ ਨੇ ਜਾਤੀ ਪੁੱਛ ਕੇ ਮਾਰਿਆ ਤੇ ਅਸੀਂ ਵੀ ਸਮਾਨ ਜਿਹੜਾ ਇਹਨਾਂ ਲੋਕਾਂ ਦਾ ਬੈਸਟ ਕਰੀਏ ਇਹਨਾਂ ਦੀ ਦੁਕਾਨ ਤੋਂ ਸਮਾਨ ਹੀ ਲੈਈਏ ਤੇ ਆ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਦੁਕਾਨਾਂ ਦਿੱਤੀਆਂ ਉਹਨਾਂ ਦੇ ਖਿਲਾਫ ਵੀ ਕੁਝ ਹੋਣਾ ਚਾਹੀਦਾ ਦੇਖੋ ਉਹਨਾਂ ਨੂੰ ਵੀ ਮਿਲਿਆ ਜਾਏਗਾ ਔਰ ਬਹੁਤ ਹੀ ਜਲਦੀ ਉਹਨਾਂ ਨੂੰ ਵੀ ਟਾਈਮ ਦਿੱਤਾ ਜਾਏਗਾ ਵੀ ਜੇ ਉਹ ਨਹੀਂ ਆਪਣੀਆਂ ਦੁਕਾਨਾਂ ਖਾਲੀ ਕਰਾਉਂਦੇ ਤੇ ਉਹਨਾਂ ਦਾ ਵੀ ਮੇਰੇ ਖਿਆਲ ਦੇ ਨਾਲ ਜਲਦੀ ਇੱਕ ਮਤਲਬ ਫੈਸਲਾ ਲਿਆ ਜਾਏਗਾ ਵੀ ਉਹਨਾਂ ਦਾ ਗਰਦਾਸਪੁਰ ਵਾਸੀ ਸਮਾਜ ਹਿੰਦੂ ਸਮਾਜ ਜਿਹੜਾ ਉਹਨਾਂ ਦਾ ਵੀ ਵਾਇਸ ਕਰ ਕਰੇਗਾ ਅੱਜ ਦਿਮਿਟਰ ਬਾਰੇ ਵੀ ਇਹ ਕਹਿੰਦੇ ਹਨ ਜਿਹੜਾ ਪੈਲਗਮ ਜਿਹੜਾ ਪੈਲਗਮ ਅਨਸਰਵਾਦੀ ਦਾ ਹਮਲਾ ਕੀਤਾ ਉਹਨਾਂ ਨੇ ਜਾਤੀ ਪੁਸ਼ ਪੁਸ਼ ਕੇ ਬੰਦਿਆਂ ਨੂੰ ਮਾਰਿਆ ਉਹ ਬਹੁਤ ਗਲਤ ਕੀਤਾ ਹੈ ਉਹਰੇ ਵੱਸ ਸਾਰੇ ਦੇਸ਼ ਵਿੱਚ ਇਹ ਬੜੀ ਪਕੀ ਰੋਲਾ ਪਿਆ ਵੀ ਗਲਤ ਕੀਤਾ ਉਹਨਾਂ ਨੇ ਤੇ ਅਸੀਂ ਵੀ ਐਸਾ ਹੀ ਸਤਾ ਕੱਟੇ ਹੋ ਗਿਆ ਜਿਹੜੇ ਜਿਹੋਈ ਆ ਵੀ ਜੇ ਉਹ ਆਪਣੇ ਜਾਤੀ ਆਪਾਤੀ ਦੇ ਪੁਸ਼ਤ ਦੇ ਆਪਣਾ ਇਦਾਂ ਦਾ ਕੰਮ ਕਰਦੇ ਪਏ ਨੇ ਤੇ ਸਾਡੇ ਹਿੰਦੂ ਵੀ ਇਹਨਾਂ ਦੀ ਦੁਕਾਨਾਂ ਨੂੰ ਬਿਲਕੁਲ ਸਬਾਨ ਨਾਲ ਵੀ ਆਪਣੇ ਹਿੰਦੂ ਭਰਾਵਾਂ ਦਾ ਸਬਾਨ ਲੈਣ ਇਹਨਾਂ ਨੂੰ ਥੋੜਾ ਸਾਸ ਹੋ ਵੀ ਸਾਡ ਨਾਲ ਜਾਤੀ ਪੱਤਿਆ ਭਾਦੇ ਵੀ ਕਰਦੇ ਵੀ ਨੇ ਔਰ जड़िया साड़िया शहर वासी ने दुकाना कराए दिखाई वह सारे अब मीटिंग में फैसला किया जे उन्होंने दस पंद्रह भी टाइम दें जो अपनी सहाली करा ठीक है उन्होंने जाके मिले जाएगा उन्होंने जाके उन्होंने भी कुछ बार कुछ किया जाएगा आ, ਇਸ ਸਸਾ ਮੁਸਲਮਾਨ ਸੁਦਾਇ ਨੇ ਹੋ ਗਈ ਇਹ ਸਭ ਲੈਦਾ ਪ੍ਰੋਪਰ ਰਿਹਾ ਪਰ ਦਰਸ਼ਨ ਕਰ ਰਿਹਾ ਸਾਰੇ ਦੇ ਖਰਾਬੀ ਹੁੰਦੇ ਕੁਝ ਨੂੰ ਟਾਕੇ ਪਿੱਛੇ ਜਾ ਸਕਦਾ ਦਿਖਾਵਾ ਇਸ ਤਰ੍ਹਾਂ ਇਹ ਵਾਕਿਆ ਤੁਹਾਡੇ ਨਾਲ ਠੀਕ ਹੈ ਸਾਰੇ ਦੇ ਕੁਝ ਨਹੀਂ ਹੁੰਦੇ ਪਰ ਸਾਨੂੰ ਕਿਦਾਂ ਪਤਾ ਲੱਗਿਆ ਜਿੱਦਾਂ ਇੱਕ ਇੱਕ ਦੁਕਾਨ ਦੇ 10 12 ਮੈਂਬਰ ਰੱਖਦੇ ਬਿਨੇ ਇੱਕ ਇੱਕ ਘਰ ਕਪੜੇ ਦੇ ਜੀ ਵੀ ਮੈਂਬਰ ਰੱਖਦੇ ਬਿਨੇ ਉਹ ਕੀ ਪਤਾ ਕਿਸੇ ਮੂੰਹ ਤੇ ਲਿਖਿਆ ਹੋਇਆ ਇਹ ਕੌਣ ਹੈ ਕੌਣ ਨਹੀਂ ਇਸ ਦਾ ਐ 50 ਸਾਲ ਨੂੰ ਪਤਾ ਹੀ ਹੈ ਕਿੰਦਾ ਦੀ ਕੌਮ ਹੈ ਇਹ ਵਿਸ਼ਵਾਸ ਪਾਤਰ ਕੋ ਮੈਂ ਨਹੀਂ ਹੈ دا श पहचान चाहींदा इन आधार कार्ड बिखण चाहिण किथां इहो जान चाहियूं